ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
Punjab ਸਰਕਾਰ ਵੱਲੋਂ ਵੱਡਾ ਐਕਸ਼ਨ, ਛੇ ਜ਼ਿਲ੍ਹਿਆਂ ਦੇ ਡੀਸੀ ਸਮੇਤ ਅੱਠ ਆਈਏਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਦੱਸ ਦਈਏ, ਇੱਕ ਵਾਰ ਫਿਰ ਤੋਂ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲਿਆ ਹੈ। ਚੌਵੀ ਫਰਵਰੀ ਦੀ ਰਾਤ ਨੂੰ ਪ੍ਰਸ਼ਾਸਨਿਕ ਫੇਰਬਦਲ ਤਹਿਤ ਐਸਏਐਸ ਨਗਰ ਮੋਹਾਲੀ ਸਮੇਤ ਸੱਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲ ਦਿੱਤੇ ਨੇ। ਪੰਜਾਬ ਸਰਕਾਰ ਪਿਛਲੇ ਕੁਝ ਦਿਨਾਂ ਤੋਂ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦੇ ਵੱਖ-ਵੱਖ ਵਿਭਾਗਾਂ ਉੱਤੇ ਕਾਰਵਾਈ ਕਰਦੇ ਹੋਏ ਅਫਸਰਾਂ ਦੇ ਤਬਾਦਲੇ ਕੀਤੇ ਜਾ ਰਹੇ ਨੇ। ਟ੍ਰਾਂਸਫਰਾਂ ਦੇ ਦੌਰ ਵਿੱਚ ਇੱਕ ਵਾਰ ਫਿਰ ਤੋਂ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲਿਆ ਹੈ। ਦੱਸ ਦਈਏ, ਚੌਵੀ ਫਰਵਰੀ ਦੀ ਰਾਤ ਨੂੰ ਪ੍ਰਸ਼ਾਸਨਿਕ ਫੇਰਬਦਲ ਤਹਿਤ ਐਸਏਐਸ ਨਗਰ ਮੋਹਾਲੀ ਸਮੇਤ ਸੱਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲ ਦਿੱਤੇ ਨੇ। ਮੋਹਾਲੀ ਨਗਰ ਨਿਗਮ ਦੇ ਕਮਿਸ਼ਨਰ ਅਤੇ ਏਡੀਸੀ ਜਨਰਲ ਦੇ ਤਬਾਦਲੇ ਵੀ ਕੀਤੇ ਗਏ ਨੇ। ਮੁੱਖ ਸਕੱਤਰ ਕੇ ਏ ਪੀ ਸਿਨਹਾ ਵੱਲੋਂ ਜਾਰੀ ਹੁਕਮਾਂ ਮੁਤਾਬਿਕ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨੂੰ ਬਦਲ ਕੇ ਐਮਡੀ ਵੇਅਰ ਹਾਊਸ ਬਰਨਾਲਾ ਦੀ ਡੀਸੀ ਨੂੰ ਬਦਲ ਕੇ ਜ਼ਿਲ੍ਹਾ ਫਰੀਦਕੋਟ, ਐਸਏਐਸ ਨਗਰ ਦੀ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬਦਲ ਕੇ ਕੋਮਲ ਮਿੱਤਲ ਨੂੰ ਐਸਏਐਸ ਨਗਰ ਦਾ ਨਵਾਂ ਡੀਸੀ ਲਾਇਆ ਗਿਆ। ਇਸੇ ਤਰ੍ਹਾਂ ਅੰਕੁਰਜੀਤ ਸਿੰਘ ਨੂੰ ਰਾਜੇਸ਼ ਧੀਮਾਨ ਦੀ ਥਾਂ ਤੇ ਜ਼ਿਲ੍ਹਾ ਨਵਾਂ ਸ਼ਹਿਰ ਮੋਹਾਲੀ ਤੋਂ ਤਬਦੀਲ ਕੀਤੇ ਨਿਗਮ ਕਮਿਸ਼ਨਰ ਨੂੰ ਡੀਸੀ ਬਰਨਾਲਾ ਅਤੇ ਇਸੇ ਤਰ੍ਹਾਂ ਮੋਹਾਲੀ ਤੋਂ ਤਬਦੀਲ ਕੀਤੇ ਏਡੀਸੀ ਵਿਰਾਜ ਸਿਆਮਾਕਰਨ ਤਿੜਕੇ ਨੂੰ ਪੱਲਵੀ ਦੀ ਥਾਂ ਤੇ ਜ਼ਿਲ੍ਹਾ ਮਲੇਰਕੋਟਲਾ ਦਾ ਨਵਾਂ ਡੀਸੀ ਲਾਇਆ ਗਿਆ। ਪਰਮਿੰਦਰਪਾਲ ਸਿੰਘ ਨੂੰ ਮੋਹਾਲੀ ਨਗਰ ਨਿਗਮ ਦਾ ਨਵਾਂ ਕਮਿਸ਼ਨਰ ਲਾਇਆ ਗਿਆ। ਦੱਸ ਦਈਏ, ਹਾਲਾਂ ਵਿੱਚ ਹੀ ਪੰਜਾਬ ਪੁਲਿਸ ਦਾ ਵੱਡਾ ਫੇਰਬਦਲ ਕੀਤਾ ਗਿਆ ਹੈ, ਜਿਸ ਕਰਕੇ ਨੌ ਜ਼ਿਲ੍ਹਿਆਂ ਦੇ ਐਸਐਸਪੀ ਬਦਲ ਦਿੱਤੇ ਗਏ ਨੇ। ਇਸ ਤੋਂ ਇਲਾਵਾ ਇੱਕੀ ਪੁਲਿਸ ਮੁਲਾਜ਼ਮਾਂ ਤਬਾਦਲਾ ਕੀਤਾ ਗਿਆ ਹੈ। ਇਸੇ ਦੌਰਾਨ ਪੁਲਿਸ ਦੇ ਚਾਰ ਡੀਐਸਪੀ ਦੇ ਤਬਾਦਲੇ ਵੀ ਕੀਤੇ ਗਏ ਨੇ। ਇਸ ਤੋਂ ਇਲਾਵਾ ਪੰਜਾਬ ਦੇ ਖੇਤੀਬਾੜੀ ਮਹਿਕਮੇ ਦੇ ਪੰਜ ਡਿਪਟੀ ਡਾਇਰੈਕਟਰਾਂ ਦੇ ਤਬਾਦਲੇ ਕੀਤੇ ਗਏ ਨੇ। ਪੰਜਾਬ ਸਰਕਾਰ ਵੱਲੋਂ ਵੱਡਾ ਐਕਸ਼ਨ, ਛੇ ਜ਼ਿਲ੍ਹਿਆਂ ਦੇ ਡੀਸੀ ਸਮੇਤ ਅੱਠ ਆਈਏਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਦੱਸ ਦਈਏ, ਇੱਕ ਵਾਰ ਫਿਰ ਤੋਂ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲਿਆ ਹੈ। ਚੌਵੀ ਫਰਵਰੀ ਦੀ ਰਾਤ ਨੂੰ ਪ੍ਰਸ਼ਾਸਨਿਕ ਫੇਰਬਦਲ ਤਹਿਤ ਐਸਏਐਸ ਨਗਰ ਮੋਹਾਲੀ ਸਮੇਤ ਸੱਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲ ਦਿੱਤੇ ਨੇ।
ਪੰਜਾਬ ਸਰਕਾਰ ਪਿਛਲੇ ਕੁਝ ਦਿਨਾਂ ਤੋਂ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦੇ ਵੱਖ-ਵੱਖ ਵਿਭਾਗਾਂ ਉੱਤੇ ਕਾਰਵਾਈ ਕਰਦੇ ਹੋਏ ਅਫਸਰਾਂ ਦੇ ਤਬਾਦਲੇ ਕੀਤੇ ਜਾ ਰਹੇ ਨੇ। ਟ੍ਰਾਂਸਫਰਾਂ ਦੇ ਦੌਰ ਵਿੱਚ ਇੱਕ ਵਾਰ ਫਿਰ ਤੋਂ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲਿਆ ਹੈ। ਦੱਸ ਦਈਏ, ਚੌਵੀ ਫਰਵਰੀ ਦੀ ਰਾਤ ਨੂੰ ਪ੍ਰਸ਼ਾਸਨਿਕ ਫੇਰਬਦਲ ਤਹਿਤ ਐਸਏਐਸ ਨਗਰ ਮੋਹਾਲੀ ਸਮੇਤ ਸੱਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲ ਦਿੱਤੇ ਨੇ। ਮੋਹਾਲੀ ਨਗਰ ਨਿਗਮ ਦੇ ਕਮਿਸ਼ਨਰ ਅਤੇ ਏਡੀਸੀ ਜਨਰਲ ਦੇ ਤਬਾਦਲੇ ਵੀ ਕੀਤੇ ਗਏ ਨੇ। ਮੁੱਖ ਸਕੱਤਰ ਕੇ ਏ ਪੀ ਸਿਨਹਾ ਵੱਲੋਂ ਜਾਰੀ ਹੁਕਮਾਂ ਮੁਤਾਬਿਕ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨੂੰ ਬਦਲ ਕੇ ਐਮਡੀ ਵੇਅਰ ਹਾਊਸ ਬਰਨਾਲਾ ਦੀ ਡੀਸੀ ਨੂੰ ਬਦਲ ਕੇ ਜ਼ਿਲ੍ਹਾ ਫਰੀਦਕੋਟ, ਐਸਏਐਸ ਨਗਰ ਦੀ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬਦਲ ਕੇ ਕੋਮਲ ਮਿੱਤਲ ਨੂੰ ਐਸਏਐਸ ਨਗਰ ਦਾ ਨਵਾਂ ਡੀਸੀ ਲਾਇਆ ਗਿਆ। ਇਸੇ ਤਰ੍ਹਾਂ ਅੰਕੁਰਜੀਤ ਸਿੰਘ ਨੂੰ ਰਾਜੇਸ਼ ਧੀਮਾਨ ਦੀ ਥਾਂ ਤੇ ਜ਼ਿਲ੍ਹਾ ਨਵਾਂ ਸ਼ਹਿਰ ਮੋਹਾਲੀ ਤੋਂ ਤਬਦੀਲ ਕੀਤੇ ਨਿਗਮ ਕਮਿਸ਼ਨਰ ਨੂੰ ਡੀਸੀ ਬਰਨਾਲਾ ਅਤੇ ਇਸੇ ਤਰ੍ਹਾਂ ਮੋਹਾਲੀ ਤੋਂ ਤਬਦੀਲ ਕੀਤੇ ਏਡੀਸੀ ਵਿਰਾਜ ਸਿਆਮਾਕਰਨ ਤਿੜਕੇ ਨੂੰ ਪੱਲਵੀ ਦੀ ਥਾਂ ਤੇ ਜ਼ਿਲ੍ਹਾ ਮਲੇਰਕੋਟਲਾ ਦਾ ਨਵਾਂ ਡੀਸੀ ਲਾਇਆ ਗਿਆ। ਪਰਮਿੰਦਰਪਾਲ ਸਿੰਘ ਨੂੰ ਮੋਹਾਲੀ ਨਗਰ ਨਿਗਮ ਦਾ ਨਵਾਂ ਕਮਿਸ਼ਨਰ ਲਾਇਆ ਗਿਆ। ਦੱਸ ਦਈਏ, ਹਾਲਾਂ ਵਿੱਚ ਹੀ ਪੰਜਾਬ ਪੁਲਿਸ ਦਾ ਵੱਡਾ ਫੇਰਬਦਲ ਕੀਤਾ ਗਿਆ ਹੈ, ਜਿਸ ਕਰਕੇ ਨੌ ਜ਼ਿਲ੍ਹਿਆਂ ਦੇ ਐਸਐਸਪੀ ਬਦਲ ਦਿੱਤੇ ਗਏ ਨੇ। ਇਸ ਤੋਂ ਇਲਾਵਾ ਇੱਕੀ ਪੁਲਿਸ ਮੁਲਾਜ਼ਮਾਂ ਤਬਾਦਲਾ ਕੀਤਾ ਗਿਆ ਹੈ। ਇਸੇ ਦੌਰਾਨ ਪੁਲਿਸ ਦੇ ਚਾਰ ਡੀਐਸਪੀ ਦੇ ਤਬਾਦਲੇ ਵੀ ਕੀਤੇ ਗਏ ਨੇ। ਇਸ ਤੋਂ ਇਲਾਵਾ ਪੰਜਾਬ ਦੇ ਖੇਤੀਬਾੜੀ ਮਹਿਕਮੇ ਦੇ ਪੰਜ ਡਿਪਟੀ ਡਾਇਰੈਕਟਰਾਂ ਦੇ ਤਬਾਦਲੇ ਕੀਤੇ ਗਏ ਨੇ। ਪੰਜਾਬ 'ਚ ਬਾਰਿਸ਼ ਨੇ ਮੁੜ ਦਿੱਤੀ ਦਸਤਕ, ਜਾਣੋ ਕਿੰਨੇ ਦਿਨਾਂ ਲਈ ਜਾਰੀ ਕੀਤਾ ਗਿਆ ਅਲਰਟ। ਜੀ ਹਾਂ, ਪੰਜਾਬ ਵਿੱਚ ਬਾਰਿਸ਼ ਨੇ ਮੁੜ ਦਸਤਕ ਦੇ ਦਿੱਤੀ ਹੈ। ਕਈ ਹਲਕਿਆਂ ਵਿੱਚ ਹਲਕੀ ਬਾਰਿਸ਼ ਸ਼ੁਰੂ ਹੋ ਗਈ ਹੈ। ਜਲੰਧਰ ਸਮੇਤ ਕਈ ਇਲਾਕਿਆਂ ਵਿੱਚ ਸਵੇਰ ਤੋਂ ਹੀ ਬੱਦਲ ਬਣੇ ਹੋਏ ਨੇ। ਹਾਲਾਂਕਿ ਬੂੰਦਾਬਾਂਦੀ ਸ਼ੁਰੂ ਹੋ ਚੁੱਕੀ ਹੈ। ਮੌਸਮ ਵਿਭਾਗ ਵੱਲੋਂ ਇੱਕ ਮਾਰਚ ਤੱਕ ਸੂਬੇ ਦੀਆਂ ਕਈ ਥਾਵਾਂ ਤੇ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਛੱਬੀ, ਸਤਾਈ ਅਤੇ ਅਠਾਈ ਫਰਵਰੀ ਨੂੰ ਹਨੇਰੀ ਤੂਫਾਨ ਦੇ ਨਾਲ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਇਸ ਮਹੀਨੇ ਦੇ ਰਹਿੰਦੇ ਦਿਨਾਂ ਦੇ ਨਾਲ-ਨਾਲ ਅਗਲੇ ਮਹੀਨੇ ਦੀ ਸ਼ੁਰੂਆਤ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਇਸ ਬਾਰਿਸ਼ ਨਾਲ ਸੂਬੇ ਦੇ ਤਾਪਮਾਨ ਵਿੱਚ ਇੱਕ ਵਾਰ ਫਿਰ ਗਿਰਾਵਟ ਆਉਣ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦਾ ਮੰਨਣਾ ਹੈ ਕਿ ਅਗਲੇ ਅੜਤਾਲੀ ਘੰਟਿਆਂ ਦੌਰਾਨ ਸੂਬੇ ਦੇ ਤਾਪਮਾਨ ਵਿੱਚ ਪਹਿਲਾਂ ਹਲਕਾ ਵਾਧਾ ਹੋਵੇਗਾ ਤੇ ਫਿਰ ਤਾਪਮਾਨ ਵਿੱਚ ਗਿਰਾਵਟ ਆਵੇਗੀ। ਇਸੇ ਕਾਰਨ ਲੋਕਾਂ ਨੂੰ ਇੱਕ ਵਾਰ ਫਿਰ ਸਰਦੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਭਾਰਤੀ ਮੌਸਮ ਵਿਗਿਆਨ ਕੇਂਦਰ ਵੱਲੋਂ ਛੱਬੀ ਫਰਵਰੀ ਨੂੰ ਪੰਜ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਵਿਭਾਗ ਮੁਤਾਬਿਕ ਕੱਲ੍ਹ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਐਸਏਐਸ ਨਗਰ ਵਿੱਚ ਹਨੇਰੀ ਤੂਫਾਨ ਦੇ ਨਾਲ ਬਾਰਿਸ਼ ਦੀ ਸੰਭਾਵਨਾ ਹੈ। ਉੱਥੇ ਹੀ ਸਤਾਈ ਫਰਵਰੀ ਯਾਨੀ ਕਿ ਵੀਰਵਾਰ ਨੂੰ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਮੀਂਹ ਦਾ ਅਸਰ ਵੇਖਣ ਨੂੰ ਮਿਲੇਗਾ। ਇਸੇ ਦਿਨ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ ਤੇ ਮਾਨਸਾ ਤੋਂ ਇਲਾਵਾ ਬਾਕੀ ਸਾਰੇ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਵੀਰਵਾਰ ਨੂੰ ਬਾਰਾਂ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਜ਼ਿਲ੍ਹੇ ਦੁਆਬੇ ਤੇ ਮਾਝੇ ਦੇ ਨੇ। ਅਠਾਈ ਫਰਵਰੀ ਨੂੰ ਸੂਬੇ ਵੀ ਭਰ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਵਿੱਚ ਬਾਰਿਸ਼ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲੇਗਾ। ਇਸ ਦਿਨ ਵੀ ਤੇਰਾਂ ਜ਼ਿਲ੍ਹੇ ਲਈ ਮੌਸਮ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸੇ ਤਰ੍ਹਾਂ ਹੀ ਅਗਲੇ ਮਹੀਨੇ ਸ਼ੁਰੂਆਤ ਵਿੱਚ ਵੀ ਬਾਰਿਸ਼ ਦੇ ਨਾਲ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪੰਜਾਬ 'ਚ ਬਾਰਿਸ਼ ਨੇ ਮੁੜ ਦਿੱਤੀ ਦਸਤਕ, ਜਾਣੋ ਕਿੰਨੇ ਦਿਨਾਂ ਲਈ ਜਾਰੀ ਕੀਤਾ ਗਿਆ ਅਲਰਟ। ਜੀ ਹਾਂ, ਪੰਜਾਬ ਵਿੱਚ ਬਾਰਿਸ਼ ਨੇ ਮੁੜ ਦਸਤਕ ਦੇ ਦਿੱਤੀ ਹੈ। ਕਈ ਹਲਕਿਆਂ ਵਿੱਚ ਹਲਕੀ ਬਾਰਿਸ਼ ਸ਼ੁਰੂ ਹੋ ਗਈ ਹੈ। ਜਲੰਧਰ ਸਮੇਤ ਕਈ ਇਲਾਕਿਆਂ ਵਿੱਚ ਸਵੇਰ ਤੋਂ ਹੀ ਬੱਦਲ ਬਣੇ ਹੋਏ ਨੇ। ਹਾਲਾਂਕਿ ਬੂੰਦਾਬਾਂਦੀ ਸ਼ੁਰੂ ਹੋ ਚੁੱਕੀ ਹੈ। ਮੌਸਮ ਵਿਭਾਗ ਵੱਲੋਂ ਇੱਕ ਮਾਰਚ ਤੱਕ ਸੂਬੇ ਦੀਆਂ ਕਈ ਥਾਵਾਂ ਤੇ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਛੱਬੀ, ਸਤਾਈ ਅਤੇ ਅਠਾਈ ਫਰਵਰੀ ਨੂੰ ਹਨੇਰੀ ਤੂਫਾਨ ਦੇ ਨਾਲ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਇਸ ਮਹੀਨੇ ਦੇ ਰਹਿੰਦੇ ਦਿਨਾਂ ਦੇ ਨਾਲ-ਨਾਲ ਅਗਲੇ ਮਹੀਨੇ ਦੀ ਸ਼ੁਰੂਆਤ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਇਸ ਬਾਰਿਸ਼ ਨਾਲ ਸੂਬੇ ਦੇ ਤਾਪਮਾਨ ਵਿੱਚ ਇੱਕ ਵਾਰ ਫਿਰ ਗਿਰਾਵਟ ਆਉਣ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦਾ ਮੰਨਣਾ ਹੈ ਕਿ ਅਗਲੇ ਅੜਤਾਲੀ ਘੰਟਿਆਂ ਦੌਰਾਨ ਸੂਬੇ ਦੇ ਤਾਪਮਾਨ ਵਿੱਚ ਪਹਿਲਾਂ ਹਲਕਾ ਵਾਧਾ ਹੋਵੇਗਾ ਤੇ ਫਿਰ ਤਾਪਮਾਨ ਵਿੱਚ ਗਿਰਾਵਟ ਆਵੇਗੀ। ਇਸੇ ਕਾਰਨ ਲੋਕਾਂ ਨੂੰ ਇੱਕ ਵਾਰ ਫਿਰ ਸਰਦੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਭਾਰੀ ਮੌਸਮ ਵਿਗਿਆਨ ਕੇਂਦਰ ਵੱਲੋਂ ਛੱਬੀ ਫਰਵਰੀ ਨੂੰ ਪੰਜ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਵਿਭਾਗ ਮੁਤਾਬਿਕ ਕੱਲ੍ਹ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਐਸਏਐਸ ਨਗਰ ਵਿੱਚ ਹਨੇਰੀ ਤੂਫਾਨ ਦੇ ਨਾਲ ਬਾਰਿਸ਼ ਦੀ ਸੰਭਾਵਨਾ ਹੈ। ਉੱਥੇ ਹੀ ਸਤਾਈ ਫਰਵਰੀ ਯਾਨੀ ਕਿ ਵੀਰਵਾਰ ਨੂੰ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਮੀਂਹ ਦਾ ਅਸਰ ਵੇਖਣ ਨੂੰ ਮਿਲੇਗਾ। ਇਸੇ ਦਿਨ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ ਤੇ ਮਾਨਸਾ ਤੋਂ ਇਲਾਵਾ ਬਾਕੀ ਸਾਰੇ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਵੀਰਵਾਰ ਨੂੰ ਬਾਰਾਂ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਜ਼ਿਲ੍ਹੇ ਦੁਆਬੇ ਤੇ ਮਾਝੇ ਦੇ ਨੇ। ਅਠਾਈ ਫਰਵਰੀ ਨੂੰ ਸੂਬੇ ਵੀ ਭਰ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਵਿੱਚ ਬਾਰਿਸ਼ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲੇਗਾ। ਇਸ ਦਿਨ ਵੀ ਤੇਰਾਂ ਜ਼ਿਲ੍ਹੇ ਲਈ ਮੌਸਮ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸੇ ਤਰ੍ਹਾਂ ਹੀ ਅਗਲੇ ਮਹੀਨੇ ਸ਼ੁਰੂਆਤ ਵਿੱਚ ਵੀ ਬਾਰਿਸ਼ ਦੇ ਨਾਲ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਤਸਵੀਰਾਂ ਹੁਸ਼ਿਆਰਪੁਰ ਦੇ ਮੁਹੱਲਾ ਕੱਚਾ ਟੋਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਬੇਕਾਬੂ ਥਾਰ ਨੇ ਸੜਕ ਤੇ ਖੜੀਆਂ ਸਕੂਟਰੀਆਂ ਨੂੰ ਦਰੜ ਦਿੱਤਾ ਹੈ। ਬੇਕਾਬੂ ਗੱਡੀ ਇੱਕ ਦੁਕਾਨ ਅੰਦਰ ਜਾ ਵੜੀ ਹੈ, ਜਿਸ ਤੋਂ ਬਾਅਦ ਮੌਕੇ ਤੇ ਹਫੜਾ ਦਫੜੀ ਵਾਲਾ ਮਾਹੌਲ ਪੈਦਾ ਹੋ ਗਿਆ। ਸਥਾਨਕ ਲੋਕਾਂ ਵੱਲੋਂ ਗੱਡੀ ਵਾਲਿਆਂ ਨੂੰ ਘੇਰ ਲਿਆ ਗਿਆ। ਇਸ ਹਾਦਸੇ 'ਚ ਜਿੱਥੇ ਸਕੂਟਰੀਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ, ਉੱਥੇ ਹੀ ਕੁਝ ਲੋਕ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਗਰਭਵਤੀ ਮਹਿਲਾ ਵੀ ਸ਼ਾਮਿਲ ਹੈ, ਜਿਸ ਨੂੰ ਤੁਰੰਤ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਸਿਟੀ ਦੇ ਐਸਐਚਓ ਊਸ਼ਾ ਰਾਣੀ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਥਾਰ ਤੇ ਉਸ ਵਿੱਚ ਸਵਾਰ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ।
आया, एक जनानी इसके अंदर नीचे थी, तो वो चीका मारी तो हम दौड़ के सारे मिलके और इसको ऊपर करके कर दिया उसको। ये देखो खून भी एक दो, एक नीचे है,
ਐਕਟਿਵਾ ਅਹ, ਕਹਿ ਰਹੇ ਕਿ ਦੋ ਐਕਟਿਵਾ, ਇੱਕ ਨੀਚੇ ਇੱਕ ਇਹ ਦੋ- ਦੋ ਐਕਟਿਵਾ ਥੱਲੇ ਲੈ ਲਈਆਂ।
हाँ दो ਥੱਲੇ।
ਕਿ ਗੱਡੀ ਬਹੁਤ ਤੇਜ਼ ਸੀ, ਕਿੱਦਾਂ ਕੀ ਹਾਦਸਾ ਕਿੱਦਾਂ?
देखे ही नहीं है मैं, मैं वो अंदर था, अंदर था, अंदर बैठा था मैं।
ਤੁਹਾਡਾ ਬੱਚਾ
है ये पता नहीं चला, हॉस्पिटल ले गए जी।
ਕਿੰਨੀਆਂ ਲੇਡੀਜ਼ ਸੀਗੀਆਂ? ਕਿੰਨੇ?
एक एक लेडी थी, एक बंदा था,
ਇੱਕ- ਇੱਕ ਇੱਕ ਬਚ ਗਈ ਜਾਂ ਦੂਸਰੀ ਲੇਡੀ ਜਿਹੜਾ ਗੱਡੀ ਤੇ ਦੂਸਰੇ ਐਕਟਿਵਾ ਵਾਲੇ?
बच गए दोनों, पर लेकिन कहना मतलब हॉस्पिटल ले गए वो।
ਕਹਿੰਦੇ ਇੱਕ ਪ੍ਰੈਗਨੈਂਟ ਔਰਤ ਵੀ ਸੀ ਉਹਦੇ ਦਸ।
वो आई भी आई है। मेरा अंदर बहुत नुकसान हो गया, सारा दीवार तोड़ दी, ਬੂਹਾ तोड़ देता, ये देखो शीशा तोड़ देता, ये तोड़ देता।
ਉਹ ਭਾਜੀ ਮੇਰੀ ਗੱਲ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਕੀ ਨਾਮ ਭਾਜੀ ਆਪਣਾ? ਆ ਭਾਜੀ, ਐਕਸੀਡੈਂਟ ਹੋਇਆ, ਕੀ ਹੋਇਆ ਮਾਮਲਾ ਕੀ ਸੀਗਾ?
ਮਾਮਲਾ ਕੋਈ ਨਹੀਂ, ਅਸੀਂ ਤਾਂ ਇੱਧਰ ਆਏ ਆ, ਸਾਡੇ ਆਉ- ਆਉਂਦਿਆਂ ਤੱਕ ਹੋ ਚੁੱਕਾ ਸੀ ਇਹ।
ਐਕਸੀਡੈਂਟ ਇਹ ਦੋ ਐਕਟਿਵਾ ਥੱਲੇ ਲੱਤੀ ਹੈ, ਕੋਈ ਕੋਈ, ਅਹ, ਸੱਟ ਜ਼ਿਆਦਾ ਸੱਟ ਵਗੈਰਾ ਵੀ ਲੱਗੀ ਕਿਸੇ ਜ਼ਿਆਦਾ ਕਹਿੰਦੇ?
ਹਾਂਜੀ, ਇੱਕ ਜਨਾਨੀ ਦੇ ਦੱਸਦੇ ਪ੍ਰੈਗਨੈਂਟ ਆ, ਉਹ ਲੈ ਗਏ ਆ ਸਿਵਲ ਹਸਪਤਾਲ, ਇੱਕ ਡੀਐਮਸੀ ਕਹਿੰਦੇ ਲੈ ਗਏ।
ਠੀਕ ਹੈ, ਤੇ ਜਿਹੜੀ ਅਹ, ਕਾਰ ਚਾਲਕ ਸੀਗੀ ਉਹ ਕਹਿੰਦੇ ਪਕੜ ਲਈ ਗਈ ਹੈ?
ਹਾਂਜੀ, ਫੜ ਹੋ ਗਈਆਂ, ਉਹ ਥਾਣੇ ਸਿਟੀ ਲੈ ਗਏ ਜੀ।
ਥਾਣੇ ਲੈ ਗਏ। ਠੀਕ।
ਸਾਰੇ ਗੱਲ ਇਕੱਠਿਆਂ ਨੂੰ ਕਰ ਲੈਂਦੇ ਹੋ।
ਇੱਕ ਮਿੰਟ ਗੱਲ।
ਇੱਕ ਮਿੰਟ, ਇੱਕ ਮਿੰਟ।
ਹਾਂਜੀ, ਇੱਕ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਕਿ ਕੱਚੇ ਟੋਬੇ ਦੇ ਵਿੱਚ ਥਾਰ ਗੱਡੀ ਨੇ ਇੱਕ ਐਕਸੀਡੈਂਟ ਕੀਤਾ ਹੋਇਆ ਹੈ, ਜਿਹਦੇ ਵਿੱਚ ਇੱਕ ਪ੍ਰੈਗਨੈਂਟ ਲੇਡੀ ਹੈ, ਉਹਨਾਂ ਨੂੰ ਵੀ ਇੰਜਰਡ ਕੀਤਾ ਹੋਇਆ ਹੈ, ਪਲੱਸ ਹੋਰ ਜਿਹੜੀਆਂ ਸਕੂਟਰ ਵਹੀਕਲ ਇੱਥੇ ਵਗੈਰਾ ਖੜੇ ਹੋਏ ਸੀਗੇ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਜਿਹੜੇ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਹਸਪੀਟਲ ਵਿੱਚ ਪਹੁੰਚਾਇਆ ਗਿਆ ਹੈ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਸੀ ਜਿਹਦੇ ਸਟਿਚਸ ਵਗੈਰਾ ਲੱਗੇ ਨੇ ਤੇ ਅਸੀਂ ਜਿਹੜੇ ਆ ਮੌਕੇ ਤੇ ਹੁਣ ਆਏ ਆ, ਅਸੀਂ ਸਾਰੀ ਜਿਹੜੀ ਤਫਤੀਸ਼ ਆਪਣੀ ਆਰੰਭ ਕਰ ਦਿੱਤੀ ਹੈ ਤੇ ਐਫ ਆਈ ਆਰ ਅਸੀਂ ਮੁਤਾਬਿਕ ਕਾਨੂੰਨ ਅਸੀਂ ਦਰਜ ਕਰਾਂਗੇ। ਇਸ ਤੋਂ ਇਲਾਵਾ ਗੱਡੀ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਆਪਣੇ ਨਾਲ।
ਦੁਕਾਨ ਦਾ ਵੀ ਨੁਕਸਾਨ ਹੈ, ਦੁਕਾਨ ਦੇ ਅੰਦਰ ਵੜ ਗਈਆਂ।
ਉਹ ਅਸੀਂ ਅ, ਉਹ ਅਸੀਂ ਬਿਲਕੁਲ ਮੌਕਾ ਮੌਕਾ ਜਾਇਜ਼ ਕਰ ਕਰਕੇ ਨਾ, ਮੌਕੇ ਤੇ ਜਾਇਜ਼ਾ ਲੈ ਕੇ।
ਮੈਮ, ਜਿਹੜੀ ਲੇਡੀ ਨਾਲ ਜਿਹੜੀ ਲੇਡੀ ਨੇ ਐਕਸੀਡੈਂਟ ਕੀਤਾ, ਉਹਦੇ ਕੋਲ ਲਾਇਸੈਂਸ ਸੀਗਾ?
ਨਹੀਂ, we are going into that, ਅਸੀਂ ਚੈੱਕ ਕਰ ਰਹੇ ਹਾਂ। ਅਜੇ ਜਸਟ ਮੌਕੇ ਤੇ ਮੈਂ ਪਹੁੰਚੀ ਹਾਂ, ਅਸੀਂ ਮੈਂ ਆਪਣਾ ਸਾਰਾ ਮੌਕਾ ਜਾਇਜ਼ ਕਰ ਲਿਆ ਹੈ।
ਇਸ ਤੋਂ ਇਲਾਵਾ ਜਿਹੜੇ ਵੀ ਅਸੀਂ ਜਿਹੜੀ ਲੇਡੀ ਚਲਾ ਰਹੀ ਸੀਗੀ, ਉਹਨਾਂ ਦੇ ਸਾਰੇ ਡਾਕੂਮੈਂਟਸ ਅਸੀਂ ਜਿਹੜੇ ਆ ਉਹ ਦੇਖਾਂਗੇ, ਉਹਨਾਂ ਦੇ ਕੋਲ ਡਾਕੂਮੈਂਟ, ਲਾਇਸੈਂਸ ਉਹਨਾਂ ਕੋਲ ਪ੍ਰੋਪਰ ਹੈਗੇ ਆ ਜਾਂ ਨਹੀਂ ਹੈਗੇ ਆ। ਇਸ ਤੋਂ ਇਲਾਵਾ ਉਹਨਾਂ ਦਾ ਜਿਹੜਾ ਬਕਾਇਦਾ ਟੈਸਟ ਵੀ ਕਰਵਾਇਆ ਜਾਵੇਗਾ ਕਿ ਉਹ ਐਲਕੋਹਲਿਕ ਤਾਂ ਨਹੀਂ ਸੀਗੇ। ਇਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਦਾ ਨੁਕਸਾਨ ਹੋਇਆ, ਸਕੂਟਰ ਦਾ ਜਾਂ ਕਿਸੇ ਹੋਰ ਵਹੀਕਲ ਦਾ ਨੁਕਸਾਨ ਹੋਇਆ ਆ, ਉਹ ਵੀ ਅਸੀਂ ਜਿਹੜਾ ਚੈੱਕ ਕਰਾਂਗੇ। ਬਟ ਲੇਡੀ ਜਿਹੜੀ ਮੋਸਟ ਪ੍ਰਾਇੋਰਟੀ ਸਾਡੀ ਫਿਲਹਾਲ ਦੀ ਘੜੀ ਇਹ ਆ ਵੀ ਜਿਹੜੇ ਪ੍ਰੈਗਨੈਂਟ ਲੇਡੀ ਸੀਗੇ, ਉਹ ਬਿਲਕੁਲ ਸਹੀ ਨੇ, ਤੰਦਰੁਸਤ ਨੇ। ਉਹਦੇ ਲੈਣ ਲਈ ਅਸੀਂ ਜਿਹੜੇ ਹਸਪੀਟਲ 'ਚ ਆ ਰਹੇ ਹਾਂ ਚੈੱਕ ਕਰਨ ਵਾਸਤੇ ਜੀ।
ਮਹਾਸ਼ਿਵਰਾਤਰੀ ਦੇ ਮੌਕੇ ਤੇ ਸ਼੍ਰੀ ਨੀਲਕੰਠ ਸੇਵਾ ਸਮਿਤੀ ਸਮਰਾਲਾ ਵੱਲੋਂ ਸਮਰਾਲਾ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਭਾਈਚਾਰਿਆਂ ਅਤੇ ਧਾਰਮਿਕ ਸੰਸਥਾਵਾਂ ਸਮੇਤ ਹਜ਼ਾਰਾਂ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਇਹ ਸ਼ੋਭਾ ਯਾਤਰਾ ਸ਼੍ਰੀ ਸ਼ਿਵ ਮੰਦਿਰ ਡੱਬੀ ਬਾਜ਼ਾਰ ਤੋਂ ਸ਼ੁਰੂ ਹੋਈ ਹੈ ਤੇ ਪੂਰੇ ਸ਼ਹਿਰ ਵਿੱਚ ਘੁੰਮਣ ਤੋਂ ਬਾਅਦ ਇਹ ਵਾਪਸ ਮੰਦਿਰ ਵਿੱਚ ਆ ਕੇ ਸਮਾਪਤ ਹੋਈ ਹੈ। ਇਹ ਵਿਸ਼ਾਲ ਸ਼ੋਭਾ ਯਾਤਰਾ ਇੰਨੀ ਵੱਡੀ ਸੀ ਕਿ ਇਹ ਬਾਜ਼ਾਰ ਵਿੱਚ ਲਗਭਗ ਪੰਜ ਤੋਂ ਛੇ ਘੰਟੇ ਤੱਕ ਚੱਲਦੀ ਰਹੀ। ਸ਼ਹਿਰ ਵਾਸੀਆਂ ਨੇ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਲਈ ਕਈ ਥਾਵਾਂ ਤੇ ਫੁੱਲਾਂ ਦੀ ਵਰਖਾ ਕੀਤੀ। ਇਸ ਮੌਕੇ ਸਮਰਾਲਾ ਹਲਕੇ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਸਮੇਤ ਸ਼ਹਿਰ ਦੀਆਂ ਕਈ ਰਾਜਸੀ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਹੈ। ਸਮਰਾਲਾ ਸ਼ਹਿਰ ਵਿੱਚ ਵੱਖ-ਵੱਖ ਸੰਸਥਾਵਾਂ ਤੇ ਸ਼ਹਿਰ ਵਾਸੀਆਂ ਵੱਲੋਂ ਪੈਂਤੀ ਤੋਂ ਲੈ ਕੇ ਚਾਲੀ ਸ਼ਾਨਦਾਰ ਝਾਕੀਆਂ ਕੱਢੀਆਂ ਗਈਆਂ ਤੇ ਲਗਭਗ ਵੀਹ ਤੋਂ ਪੱਚੀ ਲੰਗਰ ਲਗਾਏ ਗਏ ਨੇ।
ਤਿਉਹਾਰ ਆ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜੋ ਸਾਡੇ ਸ਼ਹਿਰ ਵਾ- ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜ਼ਿਆਦਾ ਧੂਮਧਾਮ ਨਾਲ ਯਾਤਰਾ ਕੱਢੀ ਜਾਂਦੀ ਹੈ, ਜਿਹਦੇ ਸਹਿਯੋਗ ਨਾਲ ਨੀਲਕੰਠ ਮਹਾਦੇਵ ਸੇਵਾ ਸਮਿਤੀ ਦੇ ਸਾਰੇ ਮੈਂਬਰ ਨੇ, ਜੋ ਤੁਹਾਡੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੀ ਤਰ੍ਹਾਂ ਅਸੀਂ ਵਰਤਦੇ ਆ ਰਹੇ ਹਾਂ ਔਰ ਪਰਿਵਾਰ ਮੈਂਬਰਾਂ ਤਰ੍ਹਾਂ ਸਾਰਾ ਸ਼ਹਿਰ ਸਾਡਾ ਸਹਿਯੋਗ ਦੇ ਰਿਹਾ।
ਦੇਖਣ ਵਿੱਚ ਆਉਂਦਾ ਵੀ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਲੱਗਦੇ ਨੇ, ਕੀ ਹੋਰ ਹੋਰ ਕੀ ਸਹਿਯੋਗ ਮਿਲਦਾ ਇਹਨਾਂ ਨੂੰ?
ਸਾਨੂੰ ਸਹਿਯੋਗ ਸਾਰੇ ਤਨ ਮਨ ਧਨ ਨਾਲ ਦੇ ਰਹੇ ਨੇ, ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ, ਪੈਸੇ ਦੇ ਰੂਪ 'ਚ ਵੀ ਦੇ ਰਹੇ ਨੇ। ਹਰ ਜੋ ਚੀਜ਼ ਸਾਨੂੰ ਲੋੜ ਆ ਉਹ ਲੋਕੀ ਵੱਧ ਚੜ ਕੇ ਦੇ ਰਹੇ ਨੇ ਔਰ ਅਸੀਂ ਆਸ ਕਰਦੇ ਹਾਂ ਅੱਗੇ ਤੋਂ ਵੀ ਦਿੰਦੇ ਰਹਿਣਗੇ ਔਰ ਵੱਧ ਚੜ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਹਾਂਗੇ।
ਛੱਬੀ ਤਰੀਕ ਦੀ ਮਹਾਸ਼ਿਵਰਾਤਰੀ ਆ ਰਹੀ ਹੈ, ਤਾਂ ਉਸ ਦਿਨ ਕੀ ਕਰਦੇ ਹੋ ਤੁਸੀਂ?
ਅਸੀਂ ਉਸ ਦਿਨ ਜੀ ਚਹਿਲਾ ਸੇਵਾ ਕਰਾਂਗੇ ਜੀ। ਸਾਡੀ ਸੰਮਤੀ ਸਾਰਾ ਸਾਰਾ ਸਿਸਟਮ ਚਹਿਲਾ ਦੇ ਵਿੱਚ ਅਸੀਂ ਕੀਤਾ ਹੋਇਆ ਤੇ ਉੱਥੇ ਸਾਰੇ ਸਾਡੇ ਸੇਵਾਦਾਰ ਹਾਜ਼ਰ ਹੋਣਗੇ। ਜੋ ਵੀ ਲੰਗਰ ਜੋ ਸਾਡੀ ਸੇਵਾ ਲਾਉਣਗੇ, ਅਸੀਂ ਨਾਲ ਵੱਧ ਚੜ ਕੇ।
ਮਹਾਸ਼ਿਵਰਾਤਰੀ ਦੇ ਤਿਉਹਾਰ ਦੇ ਮੌਕੇ ਤੇ ਪੱਚੀਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਡੱਬੀ ਵਿਹਾਰ ਸ਼ਿਵ ਮੰਦਰ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਸ਼ਿਵ ਮੰਦਰ ਡੱਬੀ ਵਿਹਾਰ ਦੇ ਵਿੱਚ ਸਮਾਪਤ ਹੋਵੇਗੀ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ ਚਾਲੀ ਤੋਂ ਬਿਆਲੀ ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ਹਿਰ ਨਿਵਾਸੀਆਂ ਦਾ ਠਾਠਾ ਮਾਰਦਾ ਇਕੱਠ ਸ਼ੋਭਾ ਯਾਤਰਾ ਦੇ ਸਵਾਗਤ ਲਈ ਕੋਠੇ ਤੇ ਔਰ ਆਪਣੇ ਆਲੇ ਦੁਆਲੇ ਘਰਾਂ ਦੇ ਬਾਹਰ ਉਡੀਕ ਕਰ ਰਿਹਾ ਭਗਵਾਨ ਭੋਲੇਨਾਥ ਦੇ ਦਰਸ਼ਨਾਂ ਦੇ ਲਈ।
ਲੋਕਾਂ ਨੂੰ ਕੀ ਮੈਸੇਜ? ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਆਓ, ਭਗਵਾਨ ਭੋਲੇਨਾਥ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਓ, ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਬੁਰੀ ਸੰਗਤ ਤੋਂ ਬਚਾ ਕੇ ਧਰਮ ਦੇ ਨਾਲ ਜੋੜੀਏ ਔਰ ਆਪਣੇ ਮਾਤਾ ਪਿਤਾ ਦੀ ਬੱਚੇ ਨੇ ਆਪਣੀ ਸੇਵਾ ਕਰਨ। ਇਸ ਲਈ ਆਪਣੇ ਸਨਾਤਨ ਧਰਮ ਦੇ ਨਾਲ ਜੁੜੋ ਔਰ ਬੁਰੀ ਸੰਗਤ ਤੋਂ ਬਚੋ। ਜੈ ਭੋਲੇਨਾਥ, ਹਰ ਹਰ ਮਹਾਦੇਵ।
ਬੱਸ ਸਟੈਂਡ ਜੋ ਚੌਂਕ, ਉਸ ਤੋਂ ਬਾਅਦ ਮਾਛੀਵਾੜਾ ਰੋਡ ਤੋਂ ਹੁੰਦੀ ਹੋਈ ਫਿਰ ਕੁੱਲਰ ਮਹੱਲੇ ਦੇ ਵਿੱਚ ਜਾ ਕੇ ਤੇ ਡੱਬੀ ਬਾਜ਼ਾਰ ਦੇ ਵਿੱਚ ਜਾ ਕੇ ਇਸ ਦੀ ਸਮਾਪਤੀ ਹੁੰਦੀ ਆ। ਇਹਨਾਂ ਕਿਹੜਾ ਅਰੇਂਜਮੈਂਟ ਕੀਤੇ ਗਿਆ ਲੰਗਰਾਂ ਦਾ? ਇਸ ਸ਼ੋਭਾ ਯਾਤਰਾ ਦੇ ਵਿੱਚ ਦੂਰੋਂ ਦੂਰੋਂ ਜਿਹੜੀਆਂ ਝਾਕੀਆਂ ਨੇ, ਸਹਾਰਨਪੁਰ ਤੋਂ, ਜਲੰਧਰ ਤੋਂ, ਦਿੱਲੀ ਤੋਂ, ਜਿਹੜਾ ਪੰਜਾਬ ਦਾ ਮਸ਼ਹੂਰ ਬੈਂਡ ਰਾਜਾ ਬੈਂਡ ਤੇ ਸਹਾਰਨਪੁਰ ਤੋਂ ਜਿਹੜੀਆਂ ਝਾਕੀਆਂ ਨੇ ਤੇ ਪਰਦੇ, ਪੂਰੇ ਸ਼ਹਿਰ ਨੂੰ ਦੁਲਹਨ ਵਾਂਗ ਸਜਾਇਆ ਹੋਇਆ। ਇਹ ਜਿਹੜੇ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੱਠ ਸੱਤਰ ਤਰ੍ਹਾਂ ਦੇ ਪਕਵਾਨ, ਜੋ ਕਿ ਲੰਗਰ, ਕੋਈ ਬਿਸਕੁਟ ਲਾ ਰਿਹਾ, ਕੋਈ ਸਮੋਸੇ ਲਾ ਰਿਹਾ, ਕੋਈ ਕੁਲਚੇ ਛੋਲੇ ਲਾ ਰਿਹਾ, ਕੋਈ ਦੁੱਧ ਪਿਲਾ ਰਿਹਾ, ਕੋਈ ਵੀ ਮੈਂ ਕਹਿੰਦਾ ਟਿੱਕੀਆਂ, ਚਾਟ, ਗੋਲ ਗੱਪੇ ਤੇ ਲੰਗਰ ਦਾ ਖਾਸ ਪ੍ਰਬੰਧ ਹੈ। ਸ਼ਹਿਰ ਨਿਵਾਸੀ ਪੂਰੇ ਹੁੰਮ ਹੁਮਾ ਕੇ ਇਸ ਮਹਾਸ਼ਿਵਰਾਤਰੀ ਸ਼ੋਭਾ ਅਵਸਰ ਤੇ ਆਪਣਾ ਯੋਗਦਾਨ ਪਾਉਂਦੇ ਨੇ। ਅਸੀਂ ਸਾਰੇ ਨੀਲਕੰਠ ਮਹਾਦੇਵ ਵੱਲੋਂ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ, ਕਿਉਂਕਿ ਜਿਹੜਾ ਏਡਾ ਵੱਡਾ ਕਾਰਜ ਆ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ, ਨਾ ਕਿ ਕਿਸੇ ਇਕੱਲੇ ਬੰਦੇ ਨਾਲ। ਅਸੀਂ ਸ਼ਹਿਰ ਨਿਵਾਸੀਆਂ ਨੂੰ ਫੇਰ ਆਪਣੇ ਵੱਲੋਂ ਤੇ ਸ਼੍ਰੀ ਨੀਲਕੰਠ ਮਹਾਦੇਵ ਦੇ ਸਾਰੇ ਸਾਡੇ ਮੈਂਬਰਾਂ, ਧੀਰਜ ਗੁੱਲਰ, ਸਾਡੇ ਸਤਵੀਰ ਸੇਖੋਂ ਜੀ, ਹਨੀਸ਼ ਕੌਸ਼ਲ, ਪਰਮਿੰਦਰ ਵਰਮਾ, ਗੌਰਵ ਦੂਆ, ਰੂਪਮ ਗੰਭੀਰ, ਸਾਡੇ ਦੀਪਕ ਮਰਵਾਹਾ ਜੀ, ਬਰਜੇਸ਼ ਮਰਵਾਹਾ, ਜਿੰਨੇ ਵੀ ਸਾਡੇ ਮੈਂਬਰ ਨੇ, ਜੁਗਲ ਕਿਸ਼ੋਰ ਸਾਨੀ ਜੀ, ਜਿੰਨੇ ਸਾਡੇ ਮੈਂਬਰ ਨੇ, ਸਾਰਿਆਂ ਵੱਲੋਂ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।